ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਹਾਂਜੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਅੱਜ ਅਠਾਰਾਂ ਜੂਨ ਦੋ ਹਜ਼ਾਰ ਚੌਵੀ ਹੈ ਜੀ। ਪ੍ਰਧਾਨ ਮੰਤਰੀ ਕੀ ਹੈ, ਯਾਨੀ ਕਿ ਨੌਂ ਪੁਆਇੰਟ ਛੱਬੀ ਕਰੋੜ ਲਾਭਪਾਤਰੀ ਖਾਤੇ ਦੇ ਵਿੱਚ ਕੀ ਹੈ ਜੀ, ਵੀਹ ਹਜ਼ਾਰ ਕਰੋੜ ਰੁਪਈਆ ਜਿਹੜੇ ਰਾਸ਼ੀ ਪਾਉਣਗੇ। ਬਹੁਤ ਵੱਡੀ ਅੱਜ ਯਾਨੀ ਕਿ ਆਪਾਂ ਕਹੀਏ ਅੱਜ ਦਾ ਦਿਨ ਜਿਹੜਾ ਬਹੁਤ ਹੀ ਵਧੀਆ ਦਿਨ ਹੈਗਾ, ਜਿਹਦੇ ਵਿੱਚ ਕੀ ਹੈ ਲੋਕਾਂ ਨੂੰ ਦੋ ਦੋ ਹਜ਼ਾਰ ਰੁਪਈਆ ਕਿਸਾਨਾਂ ਵਾਲਾ ਮਿਲਣਾ ਗਾ ਜੀ। ਤਾਂ ਕਿੰਨਾ ਕਿੰਨਾ ਵੀਰਾਂ ਨੂੰ ਮਿਲ ਗਿਆ, ਨੀਚੇ ਕਮੈਂਟ ਕਰਕੇ ਦੱਸੋ ਜੀ। ਤਾਂ ਤੁਸੀਂ ਸਭ ਤੋਂ ਪਹਿਲਾਂ ਸਾਈਟ ਖੋਲ੍ਹਣੀ ਆ P M ਕਿਸਾਨ, ਇਹਦੇ ਵਿੱਚ ਤੁਸੀਂ ਦੇਖੋਗੇ, ਆ ਦੇਖੋ, ਠੀਕ ਆ ਜੀ, ਇਹ ਅੱਜ ਅਠਾਰਾਂ ਤਰੀਕ ਨੂੰ ਆ ਜਾਣਾਗਾ। ਕਈ ਥਾਵੇਂ ਆ ਗਿਆ ਜੀ ਪੈਸਾ, ਠੀਕ ਆ ਜੀ, ਅਤੇ ਕਈ ਥਾਵੇਂ ਹਜੇ ਨਹੀਂ ਆਇਆ। ਅੱਜ ਵੈਸੇ ਅਠਾਰਾਂ ਤਰੀਕ ਨੂੰ ਜਾਰੀ ਹੋ ਜਾਣਾ, ਜਿਵੇਂ ਇੱਧਰ ਆ ਜਾਏਗਾ ਵਾਰਾਣਸੀ ਵਗੈਰਾ। ਤਾਂ ਉਹਦੇ ਲਈ ਤੁਹਾਡੇ ਕੋਈ ਦਿੱਕਤ ਤਾਂ ਨਹੀਂ ਲੱਗੀ, ਠੀਕ ਹੈ ਜੀ। ਉਹਦੇ ਲਈ ਤੁਸੀਂ ਕੀ ਚੈੱਕ ਕਰੋਗੇ? ਇੱਥੇ ਨੋ your status check ਕਰੋਗੇ P M ਕਿਸਾਨ ਸਾਈਟ 'ਤੇ ਜਾ ਕੇ, ਇੱਥੇ ਆਪਣਾ ਰਜਿਸਟ੍ਰੇਸ਼ਨ ਨੰਬਰ ਭਰੋਗੇ। ਜੇਕਰ ਤੁਹਾਡੇ ਕੋਲ ਰਜਿਸਟ੍ਰੇਸ਼ਨ ਨੰਬਰ ਨਹੀਂ ਹੈਗਾ ਵੀ ਕਿਵੇਂ ਪਤਾ ਲੱਗੂ ਰਜਿਸਟ੍ਰੇਸ਼ਨ ਨੰਬਰ ਦਾ, ਤਾਂ ਤੁਸੀਂ ਨੋ your registration number 'ਤੇ ਕਲਿੱਕ ਕਰੋਗੇ। ਕਲਿੱਕ ਕਰਨ ਤੋਂ ਬਾਅਦ ਇੱਥੇ ਦੋ ਆਪਸ਼ਨਾਂ ਹਨ, ਮੋਬਾਇਲ ਨੰਬਰ ਅਤੇ ਆਧਾਰ ਕਾਰਡ, ਠੀਕ ਹੈ ਜੀ। ਤੁਸੀਂ ਦੋਨਾਂ ਹੀ ਆਪਸ਼ਨਾਂ 'ਚ ਕਿਸੇ ਨੂੰ ਵੀ ਚੂਜ਼ ਕਰ ਸਕਦੇ ਹੈਗੇ ਹੋ। ਜਿਵੇਂ ਆਧਾਰ ਕਾਰਡ ਨੰਬਰ ਭਰ ਕੇ ਕੈਪਚਾ ਭਰਾਂਗੇ, ਨੀਚੇ ਡਿਟੇਲ ਭਰਾਂਗੇ। ਇੱਦਾਂ ਡਿਟੇਲ ਭਰਨ ਨਾਲ ਤੁਹਾਡੇ ਸਾਹਮਣੇ ਇੱਕ ਤੁਹਾਡਾ ਰਜਿਸਟ੍ਰੇਸ਼ਨ ਨੰਬਰ ਆ ਜਾਊਗਾ ਜੀ। ਜਿਵੇਂ ਕਿ ਤੁਹਾਨੂੰ ਮੈਂ ਦਿਖਾ ਸਕਦਾ ਗਾ, ਇਹ ਦੇਖੋ ਰਜਿਸਟ੍ਰੇਸ਼ਨ ਨੰਬਰ ਆ ਗਿਆ ਜੀ ਆਪਣੇ ਕੋਲੇ, ਇੱਥੇ ਬੰਦੇ ਦਾ ਨਾਮ ਆ ਗਿਆ। ਤਾਂ ਹੁਣ ਇਹਦੇ ਵਿੱਚ ਜਿਹੜੀ ਧਿਆਨਯੋਗ ਗੱਲ ਹੈਗੀ ਆ ਜੀ, ਇਹ ਜਿਵੇਂ ਕਿ ਲੈਂਡ ਸਕੀਡ ਸੀਡ ਤੁਹਾਡਾ ਇਹ ਜੈਸ ਹੋਣਾ ਚਾਹੀਦਾ ਜੀ, ਆਧਾਰ ਕਾਰਡ ਜਿਹੜਾ ਬੈਂਕ ਸੀਡ ਹੋਣਾ ਚਾਹੀਦਾ ਗਾ, ਅਤੇ ਕੇ ਵਾਈ ਸੀ ਤੁਹਾਡੀ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਇਹ ਜਿਹੜੇ ਤਿੰਨੇ ਸਟੇਟਸ ਨੇ ਤੁਹਾਡੇ ਗਰੀਨ ਹੋਣੇ ਚਾਹੀਦੇ ਨੇ। ਜੇਕਰ ਤੁਹਾਡੇ ਸਟੇਟਸ ਗਰੀਨ ਹਨ ਤਾਂ ਹੀ ਤੁਹਾਡੇ ਜਿਹੜੇ ਪੈਸੇ ਨੇ ਜੀ ਰੁਕੇ ਹੋਏ ਨੇ, ਠੀਕ ਹੈ ਨੇ, ਫੇਰ ਹੀ ਆਉਣਗੇ। ਜੇ ਇਹਨਾਂ ਵਿੱਚੋਂ ਕੋਈ ਵੀ ਤੁਹਾਨੂੰ ਦਿੱਕਤ ਆ, ਲੈਂਡ ਸੀਡ ਨੋ ਆ ਜੀ, ਆਧਾਰ ਕਾਰਡ ਸੀਡ ਨੋ ਹੈਗਾ, ਜਾਂ ਕੇ ਵਾਈ ਸੀ ਨਹੀਂ ਹੋਈ ਹੋਈ, ਤਾਂ ਤੁਹਾਡੇ ਪੈਸੇ ਜਿਹੜੇ ਰੁਕ ਜਾਣਗੇ। ਇਹ ਚੀਜ਼ਾਂ ਤੁਸੀਂ ਪਹਿਲਾਂ ਪਹਿਲਾਂ ਚੈੱਕ ਕਰ ਲਓ, ਠੀਕ ਹੈ ਜੀ, ਕੇ ਵਾਈ ਸੀ ਕਰਾ ਸਕਦੇ ਹੋ। ਅਤੇ ਇੱਥੋਂ ਨੀਚੇ ਜਾ ਕੇ ਤੁਸੀਂ ਦੇਖ ਸਕਦੇ ਹੋ ਵੀ ਤੁਹਾਡਾ ਜਿਹੜਾ ਬੈਂਕ ਖਾਤਾ ਗਾ ਉਹ ਕਿਹੜਾ ਲੱਗਿਆ ਹੋਇਆ ਅਤੇ ਤੁਹਾਨੂੰ ਕਿਸ਼ਤਾਂ ਕਿੰਨੀਆਂ ਆ ਚੁੱਕੀਆਂ। ਜਿਵੇਂ ਹੁਣ ਆਪਾਂ ਦੇਖ ਰਹੇ ਹਾਂ ਵੀਰ ਜੀ ਦੇ ਚਾਰ ਕਿਸ਼ਤਾਂ ਆਈ ਹੋਈਆਂ ਨੇ। ਉਸ ਤੋਂ ਬਾਅਦ ਕੀ ਇਹਨਾਂ ਦੀ ਕੇ ਵਾਈ ਸੀ ਨਹੀਂ ਹੈਗੀ ਸੀ, ਕੋਈ ਪ੍ਰੋਬਲਮ ਆ ਗਈ, ਉਹ ਹੁਣ ਹੁਣ ਹੋ ਗਈ, ਅਤੇ ਜਿਹੜੀਆਂ ਹੁਣ ਰੁਕੀਆਂ ਹੋਈਆਂ ਕਿਸ਼ਤਾਂ ਸਾਰੀਆਂ ਹੀ ਕ੍ਰੈਡਿਟ ਹੋ ਜਾਣਗੀਆਂ ਜੀ ਇਹਨਾਂ ਦੇ ਬੈਂਕ ਦੇ ਵਿੱਚ, ਠੀਕ ਹੈ ਜੀ। ਤਾਂ ਇਹ ਸੀ ਦੋਸਤੋ ਇਸ ਵੀਡੀਓ ਵਿੱਚ ਤੁਹਾਨੂੰ ਦੱਸਣ ਦੀ ਮੇਰੀ ਮਕਸਦ ਇਹ ਸੀ ਵੀ ਤੁਹਾਨੂੰ ਦੱਸ ਦਈਏ ਜਿਹੜੀ ਅੱਜ ਦੀ ਕਿਸ਼ਤ ਆਉਣ ਵਾਲੀ ਹੈ, ਅਤੇ ਜਿਨ੍ਹਾਂ ਨੂੰ ਆ ਗਈ ਨੀਚੇ ਕਮੈਂਟ ਕਰੋ, ਠੀਕ ਹੈ ਜੀ। ਜਾਂ ਕੇ ਵਾਈ ਸੀ 'ਚ ਕੋਈ ਦਿੱਕਤ ਲੱਗ ਰਹੀ ਉਹਦੇ ਲਈ ਆਪਾਂ ਅਲੱਗ ਤੋਂ ਵੀਡੀਓ ਬਣਾ ਕੇ ਲੈ ਕੇ ਆਏ, ਜਾਂ ਜਿਵੇਂ ਕਿਵੇਂ ਫਾਰਮ ਭਰਨਾ ਨਵੇਂ ਵੀਰਾਂ ਨੇ ਹੈ ਨਾ ਉਹਨਾਂ ਬਾਰੇ। ਅਤੇ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਇਸ ਤਰ੍ਹਾਂ ਦੀ ਅਪਡੇਟ ਆਪਾਂ ਦਿਆ ਕਰਾਂਗੇ ਚੈਨਲ 'ਤੇ, ਠੀਕ ਹੈ ਜੀ। ਫੇਸਬੁੱਕ 'ਤੇ, ਇੰਸਟਾਗ੍ਰਾਮ 'ਤੇ, YouTube 'ਤੇ ਕਰ ਲਓ ਥਾਵੇਂ ਸਾਰੇ ਥਾਵੇਂ। ਧੰਨਵਾਦ ਜੀ।